ਸੇਲ ਲੱਗੀ ਹੋਈ ਹੈ, ਸਾਢੇ ਤਿੰਨ ਸੌ ਰੁਪਈਆ ਜਿਹੜਾ ਰੇਟ ਆ। ਤੇ ਇੱਧਰ ਵੀ ਆਪਾਂ ਨੂੰ ਸੱਤ ਅੱਠ ਸੌ ਦੀ ਜੀਨ ਜਿਹੜੀ ਮਿਲਦੀ ਹੈ, ਇੱਥੇ ਤੁਹਾਨੂੰ ਸਾਢੇ ਚਾਰ ਚਾਰ ਸੌ ਦੀ ਮਿਲ ਜੇਗੀ।
ਤੋਂ ਘੱਟ ਨਹੀਂ ਪੰਦਰਾਂ ਪੰਦਰਾਂ ਥ੍ਰੀ ਪੀਸ ਉਹ ਵੀ ਬਸ
ਕੋਟ ਪੈਂਟ ਪੰਦਰਾਂ ਸੌ ਦਾ, ਥ੍ਰੀ ਪੀਸ, ਠੀਕ
ਮੇਰਾ ਨਾਮ ਹੈ ਸਿੱਧੂ ਮੂਸੇਵਾਲਾ ਟੂ, ਪਲੀਜ਼ ਪਝੱਤਰ ਰੁਪਏ।
ਆ। ਪਝੱਤਰ ਰੁਪਈਏ ਦੀ ਸੇਲ ਆ ਬਾਈ ਜੀ। ਉਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਇਹ?
ਬਾਰਾਂ ਸੌ ਤੋਂ ਸਟਾਰਟ ਹੋ ਜਾਂਦਾ।
ਬਾਰਾਂ ਸੌ ਸਟਾਰਟ ਹੋ ਜਾਂਦੇ, ਠੀਕ ਹੈ ਜੀ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦਾ Chaura bazzar. ਤੇ ਆਪਾਂ ਜਿਹੜਾ ਬਿਲਕੁਲ ਚੌੜੇ ਬਾਜ਼ਾਰ ਦੇ ਵਿੱਚ ਖੜੇ ਆ, ਜਿੱਥੇ ਆਪਣਾ ਰੋਡ ਹੈਗਾ ਵਾ, ਘੰਟਾ ਘਰ ਵਾਲਾ ਰੋਡ ਆ, ਸਾਹਮਣੇ ਆ ਬ੍ਰਿਜ ਜਾਂਦਾ ਵਾ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ, ਮਗਰਲੇ ਪਾਸੇ ਜਿਹੜਾ ਸਾਰਾ Chaura bazzar ਆ। ਤੇ ਇੱਧਰ ਵੇਖੋ ਲੇਡੀਜ਼ ਜਿਹੜੇ ਸੂਟ ਆ, ਬਾਕੀ ਰੇਟ ਉਹਨਾਂ ਦੇ ਲਿਖੇ ਹੋਏ ਆ ਸਾਢੇ ਤਿੰਨ ਸੌ। ਤੇ ਤੁਸੀਂ ਵੇਖ ਸਕਦੇ ਹੋ ਲੇਡੀ ਸੂਟ ਕਿੰਨੇ ਸੋਹਣੇ ਸੋਹਣੇ ਇੱਥੇ ਪਏ ਆ, ਦੇਖ ਸਕਦੇ ਹੋ ਬਾਈ ਜੀ। ਸਾਢੇ ਚਾਰ ਸੌ ਰੇਟ ਹੈ ਜੀ, ਫਿਕਸ ਰੇਟ,
ਸਾਢੇ ਚਾਰ ਸੌ, ਸਾਢੇ ਤਿੰਨ, ਸਾਰਾ ਹੋਲਸੇਲ ਰੇਟ ਆ ਬਾਈ ਸਾਡਾ।
ਹੋਲਸੇਲ ਰੇਟ ਆ ਬਾਈ ਦਾ, ਸਾਢੇ ਚਾਰ ਸੌ ਰੇਟ ਆ ਬਾਈ ਜੀ। ਆ ਦੇਖੋ ਕਿੰਨੀਆਂ ਸੋਹਣੀਆਂ ਕੋਟੀਆਂ, ਬਾਕੀ ਜਿਹੜੇ ਆ ਨਾ ਸੀਜ਼ਨ ਜਿਹੜੇ ਹਿਸਾਬ ਨਾਲ ਚੱਲ ਰਿਹਾ ਵਾ ਸਰਦੀ ਵਾਲਾ। ਤੇ ਆਹ ਜਿਵੇਂ ਕੱਪੜੇ ਆ, ਆਹ ਦੇਖੋ ਕਿੰਨੀ ਵਧੀਆ ਵੈਰਾਈਟੀ ਆ ਜਿਹੜੀ, ਇਹ ਸਾਢੇ ਪੰਜ ਪੰਜ ਸੌ ਦੀ ਆ। ਬਹੁਤ ਗਰਮ ਆ ਜਿਹੜੀ ਇਹ ਜੈਕਟ ਆ, ਲੇਡੀਜ਼ ਆ ਸਾਰਾ ਸਮਾਨ ਇੱਥੇ ਪਏ ਹੋਏ ਆ। ਪਰਫਿਊਮ, ਬੋਡੀ ਸਪਰੇ ਜਿਹੜੇ ਹੈਗੇ ਆ। ਕੀ ਰੇਟ ਆ ਵੀਰੇ ਇਹਨਾਂ ਦਾ ਯਾਰ?
ਦੋ ਸੌ ਦੋ ਸੌ ਭਾਈ, ਦੋ ਸੌ, ਜਿੰਨੇ ਮਰਜ਼ੀ ਲਓ, ਦੋ ਸੌ।
ਆਹ ਦੋ ਸੌ ਰੁਪਈਆ ਜਿਹੜਾ, ਠੀਕ ਆ, ਦੋ ਸੌ ਰੁਪਈਆ ਜਿਹੜਾ ਰੇਟ ਆ।
ਨਾ ਮਾਲ ਲੜੇ ਨਾ ਪਿਓ। ਸ਼ੈਂਪੂ ਲਓ।
ਹੋਰ ਦਿਖਾਉਣੇ ਆਪਾਂ ਤੁਹਾਨੂੰ ਇੱਕ ਚੀਜ਼। ਤਿੰਨ ਸੌ ਰੇਟ ਹੈ ਜੀ
ਤਿੰਨ ਸੌ ਹੀ ਤਿੰਨ ਸੌ ਸੇਲ ਬੋਲਣ ਦੀ ਰੇਟ ਘਟ ਗਏ ਅੱਜ।
ਬੋਲਣ ਦਾ ਰੇਟ ਬਈ, ਤਿੰਨ ਸੌ ਰੁਪਈਆ ਰੇਟ ਹੈ ਇਹਨਾਂ ਦਾ। ਆਹ ਦੇਖ ਸਕਦੇ ਹੋ ਹੁੱਡੀਆਂ, ਬਹੁਤ ਗਰਮ ਹੁੱਡੀਆਂ ਬਾਈ ਜੀ।
ਹੁੱਡੀਆਂ ਜੀ ਹੁੱਡੀਆਂ, ਗਰਮ ਗਰਮ, ਸਾਰੇ ਕਲਰ ਨੇ ਸੋਹਣੇ ਸੋਹਣੇ ਆ ਦੇਖੋ,
ਇਹ ਵੈਸੇ ਪੰਜ ਪੰਜ ਸੌ ਦੀਆਂ ਮਿਲਦੀਆਂ ਤੇ ਹੁਣ ਅੱਜ ਜਿਹੜਾ ਰੇਟ ਹੈ ਤਾਂ ਤਿੰਨ ਤਿੰਨ ਸੌ ਰੁਪਈਆ ਬਾਈ ਜੀ।
ਸਾਰੇ ਕਲਰ ਲੇਟੈਸਟ ਕਲਰ ਨਵੇਂ ਨਵੇਂ, ਬੱਚਿਆਂ ਦੇ ਸੂਟ ਵੀ ਨੇ।
ਠੀਕ ਹੈ ਜੀ। ਬੱਚਿਆਂ ਇਹ ਬੱਚਿਆਂ ਵਾਲਾ ਕਿੰਨੇ ਦਾ ਜੀ? ਇਹ ਵੀ ਤਿੰਨ ਸੌ ਦਾ ਹੀ, ਜਿਹੜਾ ਮਰਜ਼ੀ ਵੱਡਾ ਛੋਟਾ।
ਤਿੰਨ ਸੌ ਰੁਪਏ ਜੀ ਅੱਜ ਦਿੱਤੇ ਜੀ, ਜਿਹੜਾ ਮਰਜ਼ੀ ਲਓ, ਤਿੰਨ ਤਿੰਨ ਸੌ ਰੁਪਏ ਦਾ ਕਰਤਾ ਜੀ।
ਓਕੇ ਓਕੇ ਬਾਈ, ਤਿੰਨ ਤਿੰਨ ਸੌ ਰੇਟ ਆ ਜਿਹੜਾ ਬਾਈ। ਇੱਥੇ ਜਿਹੜੀ ਆ ਸੇਲ ਲੱਗੀ ਹੋਈ ਹੈ ਤਿੰਨ ਸੌ ਰੁਪਈਏ ਦੀ ਤੇ ਆ ਪੰਜ ਸੌ ਰੁਪਏ, ਪੰਜ ਸੌ ਦੀ ਹੈ ਜੀ। ਆ ਜਿਹੜੇ ਬੂਟ ਪਏ ਆ ਤਿੰਨ ਸੌ ਤੇ ਪੰਜ ਸੌ ਵਾਲੇ ਆ, ਆ ਪੰਜ ਸੌ ਵਾਲੇ ਆ, ਤਿੰਨ ਸੌ ਵਾਲੇ ਨਾ, ਇਹ ਤਿੰਨ ਸੌ ਵਾਲੇ ਆ, ਪੰਜ ਸੌ ਵਾਲੇ ਆ ਬਾਈ। ਜਿਹੜਾ ਮਰਜ਼ੀ ਪਸੰਦ ਕਰਕੇ ਚੱਕੋ, ਤਿੰਨ ਸੌ ਪੰਜ ਸੌ। ਕੀ ਰੇਟ ਆ ਬੈਲਟਾਂ ਦਾ ਵੀਰੇ?
ਪੰਜਾਹ ਰੁਪਏ ਵੀਰੇ,
ਪੰਜਾਹ ਰੁਪਏ ਦੀ ਬੈਲਟ ਆ ਬਾਈ ਜੀ, ਜਿਹੜੀ ਮਰਜ਼ੀ ਜੀ, ਬੱਚਿਆਂ ਵਾਲੀ ਵੱਡੀ ਜਿਹੜੀ ਮਰਜ਼ੀ।
ਸਾਰੀਆਂ ਪੰਜਾਹ ਪੰਜਾਹ ਰੁਪਏ।
ਓਕੇ ਓਕੇ, ਪੰਜਾਹ ਪੰਜਾਹ ਰੁਪਏ ਬਾਈ ਬੈਲਟ, ਜਿਹੜੀ ਮਰਜ਼ੀ ਚੱਕੋ। ਆਹ ਦੇਖ ਲਓ ਬਾਈ ਜੀ ਕਿੰਨੇ ਸੋਹਣੇ ਸੋਹਣੇ ਜਿਹੜੇ ਆਪਣਾ ਲੇਡੀਜ਼ ਜਿਹੜੇ ਲਹਿੰਗੇ ਪਏ ਆ, ਸ਼ਰਾਰੇ ਪਏ ਆ, ਹੋਰ ਵੀ ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ। ਬਾਈ ਜੀ ਜਿਹੜੇ ਦੁਕਾਨ ਦੇ ਮਾਲਕ ਆ ਉਹ ਵੀ ਜਿਹੜੇ ਪਹੁੰਚ ਚੁੱਕੇ ਆ। ਬਾਈ ਜੀ ਕੀ ਰੇਟ ਆ ਇਹਨਾਂ ਦੇ ਜੀ ਇਹ?
ਇਹ ਭਾਜੀ ਕੋਈ ਤਿੰਨ ਹਜ਼ਾਰ, ਕੋਈ ਚਾਰ ਤਿੰਨ ਹਜ਼ਾਰ ਦੀ ਰੇਂਜ 'ਚ ਹੈ, ਚਾਰ ਹਜ਼ਾਰ ਦੀ ਰੇਂਜ 'ਚ ਹੈ, ਦੋ ਹਜ਼ਾਰ ਦੀ ਰੇਂਜ 'ਚ ਹੈ, ਪੰਦਰਾਂ ਸੌ ਦੀ ਰੇਂਜ 'ਚ ਹੈ, ਅਲੱਗ ਅਲੱਗ ਰੇਂਜ ਹੈ ਸਾਰੇ।
ਅੱਛਾ, ਯਾਨੀ ਕਿ ਕਿੱਥੋਂ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਇਹ?
ਬਾਰਾਂ ਸੌ ਤੋਂ ਸਟਾਰਟ ਹੋ ਜਾਂਦਾ।
ਬਾਰਾਂ ਸੌ ਸਟਾਰਟ ਹੋ ਜਾਂਦੇ, ਠੀਕ ਹੈ ਜੀ। ਇੱਧਰ ਬਾਈ ਸਿੱਧੂ ਮੂਸੇ ਵਾਲਾ ਖੜਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਆ ਜੀ?
ਮੈਂ ਹਾਂਜੀ ਮੈਂ ਵਧੀਆ ਜੀ। ਮੇਰਾ ਨਾਮ ਹੈ ਸਿੱਧੂ ਮੂਸੇਵਾਲਾ ਟੂ। ਪਲੀਜ਼ ਮੇਰੀ ਜਨਤਾ ਮੂਹਰੇ ਇਹ ਰਿਕਵੈਸਟ ਹੈ, ਬਾਈ ਨੂੰ ਭੁੱਲਿਓ ਨਾ, ਬਾਈ ਨੂੰ ਹਮੇਸ਼ਾ ਯਾਦ ਰੱਖੋ। ਮੈਂ ਕਈਆਂ ਦੇ ਫੋਨਾਂ ਤੇ ਗਾਣੇ ਦੇਖਦਾ, ਕੋਈ ਹੋਰ ਹੀ ਹੋਰ ਗਾਣੇ ਚਲਾਈ ਜਾਂਦੇ ਆ। ਕਿਉਂ ਬਾਈ ਉਦੋਂ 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 ਤੱਕ ਜਿੰਦਾ ਸੀ ਜਦੋਂ ਥੱਪ ਪੱਟ ਤੇ ਥਾਪੀ ਮਾਰ ਕੇ ਦਿਖਾਉਂਦਾ ਸੀ, ਹੈਂ? ਹੁਣ ਬਾਈ ਨੂੰ ਕਿਉਂ ਨਹੀਂ ਯਾਦ ਕਰਦਾ? ਉਹ ਜਿਹੜੀ ਗੋਲੀ ਬਾਈ ਤੇ ਲੱਗੀ, ਉਹ ਮੇਰੇ ਹਿੱਕ ਤੇ ਵੱਜਦੀ।
ਸਹੀ ਗੱਲ ਆ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ,
ਓਕੇ ਬਾਈ, ਥੋੜਾ ਮੈਸੇਜ ਜ਼ਰੂਰ ਪਹੁੰਚੂਗਾ ਜੀ।
ਪਹੁੰਚਾਓ ਉਹਦੇ ਘਰੇ ਤੱਕ, ਉਹਦੇ ਮਾਂ ਤੱਕ ਪਹੁੰਚਾਓ।
ਹਾਂ ਹਾਂ ਠੀਕ ਹੈ
ਉਹਦਾ ਤਾਂ ਉਹਨਾਂ ਦਾ ਇੱਕ ਮੁੰਡਾ ਜਿੰਦਾ ਆ।
ਬਾਈ, ਤੂੰ ਲੱਗਦਾ ਹੀ ਸਿੱਧੂ ਮੂਸੇ ਵਰਗਾ ਜਮਾਂ ਯਾਰ, ਹੈਂ?
ਹਾਂਜੀ ਹਾਂਜੀ ਭਾਜੀ, ਹਾਂਜੀ, ਉੱਨੀ ਇੱਕੀ ਦਾ ਹੀ ਫਰਕ ਆ ਬਸ।
ਉੱਨੀ ਇੱਕੀ ਦਾ ਹੀ ਫਰਕ ਆ। ਹਾਂ, ਤੇ ਇਧਰ ਜਿਹੜੀ ਆ ਢਾਈ ਸੌ ਜਿਹੜੀ ਸੇਲ ਆ ਬਾਈ ਹੁਣਾਂ ਦੀ ਲੱਗੀ ਹੋਈ ਆ।
ਇੱਕ ਸੇਲ ਬੰਪਰ ਆਫਰ ਲੱਗੀ ਆ ਜੀ, ਜਿਵੇਂ ਮਰਜੀ
ਆ ਜਿਹੜੇ ਸੌ ਸੌ ਰੁਪਏ ਦੀ ਜਿੱਥੇ ਸੇਲ ਲੱਗੀ ਹੋਈ ਆ, ਜਿਹੜੇ ਬੱਚਿਆਂ ਵਾਲੇ ਜਿਹੜੇ ਮਰਜ਼ੀ ਤੁਸੀਂ ਇੱਥੋਂ ਲਿਜਾ ਸਕਦੇ ਹੋ।
ਵਾਲੇ ਲੇਡੀਜ਼ ਦੇ, ਜੈਂਟਸ ਦੇ, ਜਿਵੇਂ ਮਰਜੀ।
ਜੈਂਟਸ ਦੇ ਆ ਪਝੱਤਰ ਰੁਪਏ
ਗਾਣਾ ਨਹੀਂ ਯਾਰ, ਗਾਣਾ ਆਪਾਂ ਨੂੰ।
ਆ, ਪਝੱਤਰ ਰੁਪਏ ਆ, ਪਝੱਤਰ ਰੁਪਏ
ਹਾਂਜੀ, ਆ ਪਝੱਤਰ, ਪਝੱਤਰ, ਹੈਲੋ ਭਾਜੀ, ਪਝੱਤਰ, ਪਝੱਤਰ ਦੇ, ਹਾਂ ਪਝੱਤਰ ਰੁਪਏ,
ਆ, ਪਝੱਤਰ ਰੁਪਏ ਦੀ ਸੇਲ ਆ ਬਾਈ ਜੀ। ਕੋਟੀਆਂ ਪਝੱਤਰ ਪਝੱਤਰ ਰੁਪਏ ਦੀਆਂ। ਜੇ ਆਪਾਂ ਵੇਖ ਗਏ ਵੈਸੇ ਤਾਂ ਪਪੀਤਾ ਹੀ ਅੱਜ ਕੱਲ੍ਹ ਸੱਠ ਸੱਤਰ ਰੁਪਏ ਕਿਲੋ, ਤੇ ਤੁਹਾਨੂੰ ਪਝੱਤਰ ਰੁਪਈਆਂ ਦੀ ਕੋਟੀ ਮਿਲੀ ਜਾਂਦੀ ਆ।
ਪਝੱਤਰ ਰੁਪਏ ਕੋਟੀ ਮਿਲ ਰਹੀ ਹੈ ਜੀ।
ਹਾਂ ਠੀਕ। ਇੱਧਰ ਵੀ ਸੇਲ ਲੱਗੀ ਹੋਈ ਆ ਹਨਾ ਜੀ।
आगे भाई साहब, कोटी, sweater, jacket, hoodie, track suit, night suit, बच्चों का, बड़ों का सब सेल हाफ रेट है भाई।
ਕਿੰਨੇ ਤੋਂ ਸ਼ੁਰੂ ਹੋ ਜਾਂਦਾ ਬਾਬਾ ਜੀ?
अपना सौ अस्सी रुपए तो अस्सी से लेके
ਅੱਸੀ ਰੁਪਏ ਤੋਂ ਜਿਹੜੀ ਸੇਲ ਸ਼ੁਰੂ ਹੋ ਜਾਂਦੀ ਬਾਈ ਜੀ, ਜਿਹੜੀ ਮਰਜ਼ੀ ਚੱਕੋ ਸੇਲ ਆ।
सेल है, सेल है, दुकान में सेल है, गर्म कपड़ों की सेल है, बच्चों का।
ਇੱਥੇ ਹੈਗੀਆਂ ਜੁੱਤੀਆਂ ਦੀਆਂ ਦੁਕਾਨਾਂ ਬਾਈ, ਆਹ ਦੇਖ ਲਓ। ਆ ਇਧਰਲੇ ਪਾਸੇ ਵੀ ਜਿਹੜੀ ਸੇਲ ਲੱਗੀ ਹੋਈ ਹੈ, ਸਾਢੇ ਤਿੰਨ ਸੌ ਰੁਪਏ ਜਿਹੜਾ ਰੇਟ ਆ। ਤੇ ਇੱਧਰ ਵੀ ਆ ਗਰਮ ਢਾਈ ਸੌ ਰੁਪਏ ਦੀਆਂ ਜਿਹੜੀਆਂ ਕੋਟੀਆਂ ਢਾਈ ਢਾਈ ਸੌ ਰੁਪਏ ਵਾਲੀਆਂ, ਆਹ ਦੇਖ ਸਕਦੇ ਹੋ ਬਾਈ। ਬਾਈ ਤੁਸੀਂ ਦੇਖ ਸਕਦੇ ਹੋ ਜਿਹੜੀ ਆ ਗਿਆਰਾਂ ਗਿਆਰਾਂ ਸੌ ਵਾਲੀ ਬਾਈ ਹੁਣੇ ਦੱਸ ਜਿਹੜੀ ਕੋਟੀ ਆ, ਇਹ ਤੁਹਾਨੂੰ ਮਿਲੂਗੀ ਸਾਢੇ ਪੰਜ ਪੰਜ ਸੌ ਦੇ, ਕਿਉਂਕਿ ਹੁਣ ਜਿਹੜਾ ਸੀਜ਼ਨ ਜਾਂਦਾ ਪਿਆ ਵਾ ਤੇ ਇਸੇ ਕਰਕੇ ਜਿਹੜਾ ਬਾਈ ਹੁਣਾਂ ਨੇ ਰੇਟ ਜਿਹੜਾ ਜਿਹੜੇ ਹਾਂ ਲੈਸ ਕਰਕੇ ਜਿਹੜਾ ਲਾਇਆ ਹੋਇਆ ਸਾਢੇ ਪੰਜ ਪੰਜ ਸੌ ਦੇ। ਬਾਈ ਇਹਨਾਂ ਦਾ ਕੀ ਰੇਟ ਆ ਜੀ? ਆਹ ਇਹ ਦੋ ਦੋ ਹਜ਼ਾਰ ਰੁਪਏ ਵਾਲੇ ਬਾਈ ਜੀ, ਇਹ ਜਿਹੜੇ ਪੈਂਤੀ ਸੌ ਚਾਰ ਚਾਰ ਹਜ਼ਾਰ ਵਾਲੇ, ਇਹ ਤੁਹਾਨੂੰ ਦੋ ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ। ਸਾਢੇ ਤਿੰਨ ਤਿੰਨ ਸੌ ਦੀਆਂ ਲੋਰਾਂ ਬਾਈ ਜੀ। ਇਹ ਗਰਮੀ ਵਾਲੀਆਂ ਸਰਦੀ ਵਾਲੀਆਂ? ਸਰਦੀ ਵਾਲੀਆਂ ਲੋਰੀਆਂ ਬਾਈ, ਲੋਰਾਂ ਜਿਹੜੀਆਂ ਸਾਢੇ ਤਿੰਨ ਤਿੰਨ ਸੌ ਦੀ। ਇਹਦਾ ਕੀ ਰੇਟ ਆ? ਪੰਜ ਸੌ ਦੀ ਆ ਬਾਈ ਜੀ, ਪੰਜ ਪੰਜ ਸੌ ਦੀ ਇੱਕ ਆ ਬਾਈ ਜੀ। ਆ ਹਾਈ ਨੈਕ ਜਿਹੜੀਆਂ ਸ਼ਰਟਾਂ ਜਿਹੜੀਆਂ ਤੁਹਾਨੂੰ ਦੋ ਦੋ ਸੌ ਰੁਪਏ ਦੇ ਮਿਲ ਜਾਣਗੀਆਂ। ਇਹਦਾ ਕੀ ਰੇਟ ਆ ਵੀਰੇ ਯਾਰ? ਇਹਦਾ ਕੀ ਪ੍ਰਾਈਸ ਆ? ਦੋ ਸੌ। ਇਹ ਵੀ ਬਾਈ ਜੀ ਦੋ ਦੋ ਸੌ ਰੁਪਏ ਦੀ ਆ ਜਿਹੜੀ ਸੇਲ ਲੱਗ ਗਈ ਆ ਬਾਈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਮਾਲ ਬਹੁਤ ਵਧੀਆ, ਰੰਗ ਕਲਰ ਬਹੁਤ ਸੋਹਣੇ ਪਏ ਆ ਜਿਹੜੇ ਅੱਜ ਕੱਲ੍ਹ ਆਮ ਮੁੰਡੇ ਪਾਉਂਦੇ ਆ। ਸਾਰੇ ਕਲਰ ਉਵੇਂ ਦੇ ਆ ਜਾਂ ਵਿਆਹ ਸ਼ਾਦੀਆਂ 'ਚ ਤੁਸੀਂ ਪਾਉਣੇ ਆ, ਸਾਰੇ ਵਧੀਆ ਵਧੀਆ ਕਲਰ ਪਏ ਆ ਬਾਈ ਉਹਨਾਂ ਕੋਲੇ।
ਇਹ ਕੀ ਆ? ਡੇਢ ਡੇਢ ਸੌ ਦੀ ਬਾਈ ਜੀ, ਡੇਢ ਡੇਢ ਸੌ ਦੀ ਗਰਮ ਸ਼ਾਲ ਆ ਬਾਈ ਜੀ, ਡੇਢ ਡੇਢ ਸੌ ਦੀ ਨਹੀਂ, ਚਾਰ ਪੰਜ ਪੰਜ ਸੌ ਦੀਆਂ ਤੁਹਾਨੂੰ ਮਿਲਦੀਆਂ, ਇੱਥੇ ਡੇਢ ਡੇਢ ਸੌ ਦੀ ਮਿਲ ਜੂਗੀ। ਓਕੇ ਜੀ।
ਇੱਧਰ ਬਣਾ ਦਿਓ, ਕੋਈ ਗੱਲ ਨਹੀਂ, ਵੀਡੀਓ ਸਾਡੀ ਬਣਾਓ ਹਲੇ।
ਇੱਧਰਲੇ ਪਾਸੇ ਇਹ ਸੇਲ ਲੱਗੀ ਹੈ ਜੀ ਇੱਧਰ ਵੀ
ਹਾਂਜੀ ਹਾਂਜੀ, ਸੇਲ ਲੱਗੀ ਸਾਢੇ ਚਾਰ ਸੌ, ਵਧੀਆ ਪੈਂਟ ਹੈਗੀ ਸਾਡੇ ਕੋਲੋਂ।
ਸਾਢੇ ਚਾਰ ਸੌ ਦੀ ਜੀ ਨਾ।
ਸਾਢੇ ਚਾਰ ਸੌ ਸਿਕਸ ਪੋਕਟ ਪੈਂਟ ਜੀ ਮੰਗੀ, ਪੂਰੇ ਬਾਜ਼ਾਰ 'ਚ ਨਹੀਂ ਮਿਲੇਗੀ ਤੁਹਾਨੂੰ।
ਤੇ ਆਹ ਜਿਹੜੇ ਆ ਬਲੇਜ਼ਰ ਪਏ ਇਹ ਕਿੰਨੇ ਕੁ?
ਇਹ ਬਲੇਜ਼ਰ ਤੁਹਾਨੂੰ ਵੇਗਾ ਸਤਾਰਾਂ ਸੌ ਅਠਾਰਾਂ ਸੌ ਦੀ ਰੇਂਜ 'ਚ ਪਏਗਾ, ਜਿਹੜਾ ਸ਼ੋਰੂਮ 'ਚ ਤੁਹਾਨੂੰ ਪੰਜ ਹਜ਼ਾਰ ਦਾ ਮਿਲੇਗਾ।
ਠੀਕ ਆ, ਸਤਾਰਾਂ ਅਠਾਰਾਂ ਸੌ ਦਾ ਜੀ।
ਸਤਾਰਾਂ ਅਠਾਰਾਂ ਸੌ, ਜਿਹੜਾ ਸ਼ੋਰੂਮ 'ਚ ਪੰਜ ਹਜ਼ਾਰ ਦਾ ਬਲੇਜ਼ਰ ਮਿਲੇਗਾ।
ਕਿਹੜਾ ਕੱਪੜਾ ਜੀ ਇਹ?
ਇਹ ਆਪਣਾ ਟਵੀਟ ਦਾ ਕੱਪੜਾ ਜੀ, ਵਧੀਆ ਕੱਪੜਾ।
ਓਕੇ ਓਕੇ ਜੀ, ਠੀਕ ਹੈ।
ਹਾਂਜੀ ਹਾਂਜੀ, ਪੈਂਟ ਸਾਢੇ ਚਾਰ ਸੌ, ਬਾਕੀ ਕੋਟੀਆਂ ਲੈਣੀਆਂ ਸਾਡੀਆਂ ਸਾਡੇ ਕੋਲ ਲੱਗੀਆਂ।
ਆ ਸਾਢੇ ਚਾਰ ਚਾਰ ਸੌ ਦੀ ਬਾਈ ਜੀ ਆ ਪੈਂਟਾਂ ਦੀ ਜਿਹੜੀ ਸੇਲ ਲੱਗ ਗਈ ਆ ਜੀਨ ਦੀ। ਤੇ ਵੈਸੇ ਆਪਾਂ ਆਪਾਂ ਜਾਂਦੇ ਆ ਸ਼ਾਪ ਤੇ ਤੇ ਆਪਾਂ ਨੂੰ ਸੱਤ ਅੱਠ ਸੌ ਦੀ ਜੀਨ ਜਿਹੜੀ ਮਿਲਦੀ ਹੈ, ਇੱਥੇ ਤੁਹਾਨੂੰ ਸਾਢੇ ਚਾਰ ਚਾਰ ਸੌ ਦੀ ਮਿਲ ਜੂਗੀ। ਜੇ ਮੰਨ ਲਾ ਦੁਕਾਨ ਤੇ ਕੋਈ ਆਉਂਦਾ ਵੈਸੇ ਇੱਥੇ ਆ ਕੇ ਤੇ ਜੇ ਉਹਨਾਂ ਦਾ ਰੇਟ ਘੱਟ ਵੱਧ ਹੋਰ ਕਰੋ ਯਾਰ, ਕਰ ਲੈਂਦੇ ਆ। ਫਿਕਸ ਰੇਟ ਹੀ ਆ, ਫਿਕਸ ਰੇਟ ਆ ਬਾਈ ਜੀ। ਅੱਛਾ,
ਜਿਹੜਾ ਸ਼ੋਰੂਮ 'ਚ ਮਿਲੇਗਾ ਤੁਹਾਨੂੰ ਤਿੰਨ ਹਜ਼ਾਰ, ਚਾਰ ਹਜ਼ਾਰ, ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ।
ਕੋਟ ਪੈਂਟ ਪੰਦਰਾਂ ਸੌ ਦਾ ਥ੍ਰੀ ਪੀਸ, ਠੀਕ ਆ।
ਪੰਦਰਾਂ ਪੰਦਰਾਂ ਥ੍ਰੀ ਪੀਸ ਉਹ ਵੀ ਵਾਸਕਟ ਨਾਲ ਲਵਾਂਗੇ।
ਓਕੇ ਓਕੇ, ਬਾਸਕਟ ਨਾਲ। ਹਾਂਜੀ ਬਾਈ ਜੀ, ਕੀ ਰੇਟ ਆ ਬਾਈ ਕੋਟ ਪੈਂਟ ਦਾ ਆਪਣਿਆਂ ਦਾ?
ਭਾਜੀ ਇਹ ਹੈਗੀ, ਪਹਿਲਾਂ ਤਾਂ ਦੁਕਾਨ ਦਾ ਨਾਂ ਦਿਖਾਓ ਸਾਡੀ ਦਾ, ਮੂੰਗਾ ਕੋਟ ਪੈਂਟ ਜੀ।
ਲਓ ਜੀ, ਮੋਂਗਾ ਕੋਟ ਪੈਂਟ। ਅੱਛਾ, ਇਹ ਹੈਗਾ ਚੌੜੇ ਬਾਜ਼ਾਰ ਦੇ ਵਿੱਚ ਹਨਾ।
ਇਹ ਹਾਂਜੀ,
ਤੇ ਕੀ ਰੇਟ ਆ ਕੋਟ ਪੈਂਟ ਦਾ ਤੁਹਾਡੇ ਇੱਥੇ?
ਇਹ ਭਾਜੀ ਸਾਡੇ ਕੋਲ ਕੋਟ ਪੈਂਟ ਹੋਲਸੇਲ ਰੇਟ ਤੇ ਸ਼ੁਰੂ ਹੋ ਜਾਂਦੇ ਆ ਪੰਦਰਾਂ ਸੌ ਤੋਂ ਵੀਰ ਜੀ।
ਪੰਦਰਾਂ ਸੌ ਚ।
ਹਾਂਜੀ,
ਅੱਛਾ, ਤੇ ਲਾਸਟ ਕਿੱਥੋਂ ਤੱਕ ਜਾਂਦੇ ਆ?
ਲਾਸਟ ਭਾਜੀ ਜਿਹੜਾ ਮੁੰਡਾ ਸਪੈਸ਼ਲ ਜਿਹਦਾ ਵਿਆਹ ਹੁੰਦਾ ਨਾ, ਉਹ ਕੋਟ ਪੈਂਟ ਪੈਂਦਾ, ਉਹ ਵੀ ਆਪਣੇ ਕੋਲ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਇੱਥੇ ਤੱਕ ਕੋਟ ਪੈਂਟ ਹੈਗੇ।
ਹਾਂਜੀ, ਸੈਟਿੰਗ ਕਰਕੇ ਦਿੰਦੇ ਆ।
ਹਾਂਜੀ ਹਾਂਜੀ, ਟੇਲਰ ਸਾਡੇ ਆਪਣੇ ਆ, ਇੰਡੋ ਵੈਸਟਰਨ ਵੀ ਆ ਭਾਜੀ, Indo western.
ਲਓ ਬਾਈ ਜੀ, Okay okay, Indo western. ਇਹਦਾ ਕੀ ਰੇਟ ਆ ਵੀਰੇ?
ਭਾਜੀ ਇਹ ਚਾਰ ਹਜ਼ਾਰ ਪੰਤਾਲੀ ਸੌ ਤੋਂ ਸ਼ੁਰੂ ਹੈ ਜੀ।
ਚਾਰ ਹਜ਼ਾਰ ਪੰਤਾਲੀ ਸੌ ਤੋਂ ਸ਼ੁਰੂ ਹੈ।
ਇਹ ਸ਼ੇਰਵਾਨੀ ਜੀ ਆ।
ਠੀਕ ਹੈ ਜੀ।
ਬਾਕੀ ਕਢਾਈਆਂ ਵਾਲੇ ਕੋਟ ਪੈਂਟ ਜਿੱਦਾਂ ਮਰਜ਼ੀ ਤੁਸੀਂ ਦੇਖ ਸਕਦੇ, ਸਾਡੇ ਕੋਲ ਵੈਰਾਈਟੀ ਬਹੁਤ ਹੈ ਕੋਟ ਪੈਂਟ ਦੀ।
ਓਕੇ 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 ਵੀਰੇ, ਠੀਕ ਆ, thank you ਜੀ।
ਉਹ।